ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ ਮੇਰਾ। ਅੱਜ ਮੌਸਮ ਹੋਇਆ ਆ ਬਹੁਤ ਵਧੀਆ, ਦੇਖੋ ਜਰਾ ਅੱਜ ਮੌਸਮ ਪੂਰਾ ਮੀਂਹ ਵਾਲਾ ਬਣਿਆ ਹੋਇਆ ਵਾ। ਦੇਖਦੇ ਆ ਅੱਜ ਸ਼ਹਿਰ ਵੱਲ ਜਾਂਦੇ ਆ ਜਰਾ, ਕੰਮ ਹੈਗੇ ਇੱਕ ਦੋ ਕਰਕੇ ਆਉਂਦੇ ਆ। ਠੰਡੇ ਠੰਡੇ ਵਧੀਆ ਮੌਸਮ ਦੇ ਵਿੱਚ। ਕਿਉਂ ਚਾਚਾ ਜੀ? ਹੈਂ ਜੀ, ਚੱਲੀਏ ਸ਼ਹਿਰ ਨੂੰ ਫਿਰ ਆਪਾਂ ਚੱਲਦੇ ਆਂ ਰੁੱਕ ਕੇ ਥੋੜਾ ਚਿਰ ਹਨਾ। ਮੌਸਮ ਪੂਰਾ ਵਧੀਆ ਬਣਿਆ ਵਾ, ਚੱਲ ਦੇਖਦੇ ਆਂ ਨਾਲੇ ਸ਼ਹਿਰ ਵੱਲ ਚੱਲ ਕੇ। ਆਹ ਕਬੂਤਰ ਦੇਖੋ ਕਿੱਧਰ ਆ ਕੇ ਬੈਠਾ ਆ। ਨਾ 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 ਡਾਣਾ ਬੈਠਾ ਰਹਿੰਦੇ, ਕੁਛ ਨਹੀਂ ਹੁੰਦਾ। ਜਾਂ ਫੜ ਲਾ ਚਾਚਾ ਜਾ ਕੇ, ਫੜੀ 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 ਕਬੂਤਰ ਫੜੀ, ਹੌਲੀ ਹੌਲੀ ਜਾ, ਹੌਲੀ ਹੌਲੀ। ਏ ਉਹ ਜਾ ਯਾਰ ਚਾਚਾ, ਓਹੋ ਹੋ ਹੋ, ਕੀ ਕਰਦਾ ਤੂੰ? ਤਾੜੀ ਮਾਰ ਕੇ ਵੱਧ ਉਡਾਤਾ, ਉਹ ਬਹਿ ਗਿਆ ਜਾ ਕੇ ਉਹ ਹੁਣ ਦੂਏ ਕੋਠੇ ਤੇ। ਹੋਰ ਫਿਰ ਆਹਾ ਪੂਰਾ ਬੱਦਲ ਛਾਇਆ ਹੋਇਆ ਉਧਰ, ਹਵਾ ਚੱਲਦੀ ਆ ਪਹਾੜੀ। ਕਿਉਂ ਚਾਚਾ ਜਸ਼ਨ?
ਹਾਂਜੀ।
ਉਹ ਚਾਚੇ ਚਾਚੇ ਨੂੰ ਮੈਂ ਕਿਹਾ ਕਬੂਤਰ ਫੜ ਜਾਣ ਕੇ। ਫੜਿਆ ਘੱਟ ਆ ਬਾਹਾਂ ਨਾ ਤਾਂ ਨੂੰ ਕਰਕੇ ਉਹਨੂੰ ਉਡਾ ਕੇ ਭਜਾਤਾ ਸਗੋਂ। ਕਿਉਂ ਦਾਦੂ? ਇਹ ਆ ਸਾਡੇ ਚਾਚਾ ਜੀ। ਗਰਮੀ ਆ, ਨਹਾਏ ਤਾਂ ਨੇ ਨਹਾ ਨੂੰ ਕੇ ਵਿਚਾਰੇ ਵਧੀਆ ਰਹਿਣਗੇ। ਓਏ ਉਹ ਨਹਾ ਕੇ ਚਲੇ ਵੀ ਗਏ ਤਾਂ ਵੀ ਚੀਕਾਂ ਮਾਰਦੇ, ਮੈਨੂੰ ਫਟਾਫਟ ਪਾਣੀ ਥੱਲੇ ਕਰੋ। ਓਏ ਲੈਟ ਵੀ ਚਲੇ ਗਈ। ਓਹੋ, ਪਲਟ ਗਿਆ ਟੈਂਪੂ, ਇਹ ਕੱਢੋ ਬੱਚੇ ਆ ਵਿੱਚ। ਇੱਧਰ ਦੀ ਕੋਈ ਕੱਢੋ। ਆਹ ਬੁੜੀ ਔਰਤ ਵੀ ਆ ਵਿਚਾਰੀ, ਉਹ ਜਨਾਨੀ ਆ, ਜਨਾਨੀ ਚਲਾਉਂਦੀ ਆ ਖਣੀ। ਉਹ ਹੈ ਜਵਾਕ ਸੀਗੇ ਵਿੱਚ ਓਏ।
ਦੇਖੋ ਜਸ਼ਨ, ਕਿਵੇਂ Rahon road ਦਿਖਾ ਭਰਿਆ ਪਿਆ ਪਾਣੀ ਨਾਲ, ਜਲ ਥਲ ਹੋ ਗਏ।
ਹਾਂਜੀ। ਹਾਂਜੀ ਹਾਂਜੀ।
ਹੋਰਾ ਮੀਂਹ ਪਿਆ ਨਾਲੇ।
ਹਾਂਜੀ।
ਪਰਲੇ ਪਾਸੇ ਦੇਖ ਲੈ ਕਿੰਨਾ ਹਾਲ ਭਰਿਆ ਹੋਇਆ ਪੂਰਾ।
ਬਾਹਰਲੇ ਪਾਸੇ ਤਾਂ ਬਾਹਲਾ ਹੀ ਇੱਧਰ ਨਾਲੋਂ।
ਇੱਧਰ ਆਇਆ ਥੋੜੀ ਆ ਟੋਟਾ ਕੁੱਚਾ ਕਰਤਾ ਸੀ ਇਹਨਾਂ ਨੇ, ਉਹ ਪਰਲੇ ਪਾਸੇ ਭਰਨ ਲੱਗ ਗਿਆ ਪਾਣੀ ਸਾਰੇ ਪਾਸੇ।
ਹਾਂਜੀ।
ਜਲ ਥਲ ਤਾਂ ਗਾਹਾਂ ਵੀ ਕਿਹੜਾ ਨਹੀਂ ਹੈਗਾ।
ਗਾਂਹ ਵੀ ਬਹੁਤ ਆ।
ਦੇਖ ਲਾ, ਨਾਲੇ ਬੱਦਲ ਖੜਾ ਉੱਪਰ, ਪੂਰਾ ਪਾਣੀ ਪਾਣੀ ਭਰਿਆ। ਇਹ ਤਾਂ ਘਟ ਗਿਆ ਥੋੜਾ ਜਿਹਾ ਪਾਣੀ, ਜਦੋਂ ਪੈ ਰਿਹਾ ਨਾ ਮੀਂਹ ਉਦੋਂ ਤਾਂ ਬਹੁਤ ਭਰਿਆ ਹੋਇਆ ਸੀ।
ਹੂੰ।
ਲੋਕਾਂ ਨੂੰ ਦੇਖ ਲਾ ਕਿੰਨੀ ਦਿੱਕਤ ਹੁੰਦੀ ਆ ਵਿਚਾਰਿਆਂ ਲੰਘਣ ਲਈ ਇੰਨੇ ਪਾਣੀ ਚੋਂ।
ਹਾਂਜੀ, ਇਹ ਤਾਂ।
ਉਹ ਬਸਤੀ ਚੌਂਕ ਤੋਂ ਲੈ ਕੇ ਦੇਖ ਲਾ ਤੂੰ, ਉਹ ਜੈਨ ਕਲੋਨੀ ਵੀ ਟੱਪ ਜਾਣੀ, ਇੰਨਾ ਪਾਣੀ ਆ।
ਹਾਂਜੀ।
ਸੀਵਰਾਂ 'ਚ ਵੀ ਪਾਣੀ ਨਹੀਂ ਨਾ ਖਿੱਚ ਹੁੰਦਾ।
ਜਾਂਦਾ ਹੀ ਨਹੀਂ ਪਾਣੀ ਉੱਧਰ, ਰਾਹ ਬਣਾਇਆ ਨਹੀਂ ਇਹਨਾਂ ਨੇ।
ਰਾਹ ਨਹੀਂ, ਸੀਵਰੇਜ ਵੱਡੇ ਪਾਣੇ ਪੈਂਦੇ ਨੇ, ਹੋਰ ਵੱਡੇ ਕਰਨੇ ਪੈਣੇ ਇਹਨਾਂ ਨੂੰ,
ਹੂੰ।
ਤਾਂ ਕਰਕੇ ਹਾਲ ਆ।
ਅੱਛਾ ਜੀ।
ਇਹਦੇ ਵਿੱਚ ਨਾ ਡੈਂਗਾਂ ਦਾ ਪਾਣੀ ਵੀ ਛੱਡ ਦਿੰਦੇ ਨਾ ਜ਼ਿਆਦਾ, ਤਾਂ ਪਾਣੀ ਵੱਧ ਭਰ ਜਾਂਦਾ ਵਾ।
ਹੂੰ।
ਹਾਂ, ਇਹਦੇ ਕਰਕੇ। ਉਹਦੇ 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 ਪਰਲੀ ਸਾਈਡ ਕਿਹੜਾ ਬੰਦਾ ਉਹਦੇ, ਉਹ ਗਿਆ ਸਕੂਟਰੀ ਵਾਲਾ, ਉਹ ਗਿਆ ਉਹਦੇ, ਉਹ ਓਏ ਪਰਲੀ ਸਾਈਡ ਪਾਣੀ ਵੱਧਦਾ, ਪਰਲੀ ਸਾਈਡ ਭਰਿਆ ਹੋਇਆ, ਟੋਆ ਟਿੱਬਾ ਦਿੰਦਾ ਹੀ ਨਹੀਂ ਥੱਲੇ, ਨਾ ਸੀਵਰੇਜ ਦਾ ਢੱਕਣ ਦਿੰਦਾ ਵਾ।
ਹੂੰ। ਆਹੋ।
ਸਕੂਟਰੀ ਵਾਲਿਆਂ ਲਈ ਤਾਂ ਬਾਹਲਾ ਔਖਾ ਇੱਥੋਂ ਲੰਘਣਾ।
ਹਾਂਜੀ, ਇਹ ਤਾਂ।
ਹਾਂ, ਦੇਖ ਪੂਰੀ ਨਹਿਰ ਚੱਲਦੀ ਇੱਧਰਲੀ ਸਾਈਡ ਓਏ। ਦੇਖ ਕਿੱਥੇ ਤੱਕ ਜਲ ਥਲ ਹੋਈ ਪਈ ਆ, ਦੇਖ ਉਹ ਥਾਈ। ਸਕੂਟਰੀ ਵਾਲੇ ਬਾਈ ਮਾੜੀ ਸਲੋ ਕਰ ਲਈ, ਗੱਡੀ ਖਿੱਚ ਲਈਏ, ਤੇਰੇ ਤੇ ਛਿੱਟੇ ਨਾ ਪੈ ਜਾਣਾ। ਮੇਰੇ ਜਵਾਕ ਜਾਂਦੇ ਇੰਨੇ ਨੇ ਪਾਣੀ 'ਚ ਡੁੱਬੇ ਹੋਏ, ਇਹ ਡੁਬੋ ਦਈਏ।
ਕਹਿੰਦਾ ਬੜੇ ਦਿਨਾਂ ਬਾਅਦ ਮਿਲਿਆ ਮਾਂ, ਕਹਾਂ ਕਰਾਂ ਤੂੰ ਆ ਦੇਖ ਕਿੱਚੜ ਆ, ਹਿਲਦਾ ਵੀ ਹਿਲਦਾ ਲੱਗ ਦੇਖੋ। ਹੁਣ ਮਾਰ ਗਿਆ, ਠਹਿਰ ਜਾ, ਹੁਣ ਮਾਰੋ, ਦੇਖਾ ਔਨ ਕਰ ਆਪਣਾ। ਮਾਨਵ, ਵੈਰੀ ਗੁੱਡ ਬੇਟਾ, thank you, very good. ਕੀ ਹਾਲ ਹੈ? ਠੀਕ ਆ?
ਹਾਂ।
ਬੜੇ ਦਿਨ ਕੇ ਬਾਅਦ ਮਿਲਾ। ਇਹ ਆ ਮਾਨ ਆਪਣਾ। ਬੈਠੋ, ਉਹ ਠੀਕ ਹੈ, ਬੈਠੋ।
ਮੈਂ ਤਾਇਆ।
ਇਹ ਹਮਾਰਾ ਭਤੀਜਾ। Hello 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 hello.
hello hello.
ਹਾਂਜੀ, ਬੈਠੋ ਸਰ, ਬੈਠੋ ਸਰ, ਆਓ ਸਰ, ਬੈਠੋ।
ਵਧੀਆ।
ਚਿੱਚੜ ਦੇਖੋ ਸਰ, ਚਿੱਚੜ ਦੇਖੋ।
ਹਾਂਜੀ।
ठीक है, आएगा।
ਹਮ, ਠੀਕ।
और कहाँ से स्कूल नहीं गया आज?
ਨਹੀਂ, ਕਿਹੜੀ ਹਾਂਜੀ।
छुट्टी, आज छुट्टी था। ਵੈਰੀ ਗੁੱਡ। ਤੇਰੀ ਭੂਆ ਚੇਤੇ ਕਰਦੀ ਰਾਣੋ, ਕਹਿੰਦੀ ਮਾਂ ਨਹੀਂ ਮਿਲਿਆ ਹੁਣ ਕਦੇ। ਹਾਂ, ਆਊਗਾ, ਮਿਲੂਗਾ, ਬੜਾ ਯਾਦ ਕਰ ਲਊ।
ਹਮ, ਆਉਂਗਾ ਮੈਂ।
ਚਲੋ ਸਰ, ਕੈਂਪਰ ਵਾਲਿਓ
ਪੱਗ ਹੀ ਨਹੀਂ ਸੈੱਟ ਕੀਤੀ ਜਾਂਦੀ।
ਲੈ ਲਓ। ਇਹ ਦੇਖਿਆ ਤੁਸੀਂ ਕਹਿੰਦੇ ਗੂੰ ਨਮਾਉਂਦੇ ਆ ਰੋਜ਼ ਭੈਣ ਦੇ ਕੁੱਤੇ ਦੇ ਲਓ, ਕੁੱਤਿਆਂ ਦੇ ਪਏ ਇਹਨਾਂ ਦੇ।
ਆ ਕਿੱਥੋਂ ਆ ਗਿਆ? ਹਮ, ਉੱਤੇ ਕੌਣ ਲੈ ਗਿਆ?
ਹੂੰ, ਥੋੜਾ ਮੋਟਾ ਖਾ ਲਈਏ।
ਖਾਣਾ ਪਕਾ ਕੇ
ਆਈ।
ਇੰਨੇ ਚਿੱਟੜ ਪਾ ਲੈਣੇ, ਚਿੱਟੜਾਂ ਦੇ ਚਿੱਟੜ ਹੁੰਦੇ ਕਿ ਸੋਹਣਾ ਹੈ।
ਇਹ ਨਿਕਲੂਗਾ ਸੋਹਣਾ ਬੱਚੇ ਨੂੰ ਨਿਕਲੂਗਾ। ਇਹ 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 ਬੱਚੇ ਥੋੜਾ ਮੇਰੇ ਬੱਚੇ ਨੂੰ ਇਹ ਦਫਾ ਕਰਕੇ ਆ ਕੇ।
ਇੰਨੇ ਇੰਨੇ ਨਹੀਂ, ਤੁਸੀਂ ਪਾ ਲਿਓ ਫਿਰ।